ਦੇਖੋ, ਪਰਮਾਤਮਾ ਨੇ ਜਾਨਵਰਾਂ ਨੂੰ ਵੀ ਸਮਝ ਦਿੱਤੀ ਆ, ਜਾਨਵਰ ਆਪਣੇ ਬੱਚਿਆਂ ਨੂੰ ਕਿਵੇਂ ਪਾਲਦੇ ਨੇ ਤੁਸੀਂ TV ਦੀ ਸਕਰੀਨ ਤੇ ਦੇਖ ਸਕਦੇ ਹੋ। ਬਾਜ ਆਂਡਿਆਂ ਤੇ ਬੈਠਾ, ਮੀਂਹ ਪੈ ਰਿਹਾ, ਪਰ ਉਹ ਆਂਡਿਆਂ ਦਾ ਕਿੰਨਾ ਧਿਆਨ ਰੱਖ ਰਿਹਾ। ਉਸ ਤੋਂ ਬਾਅਦ ਬੱਚੇ ਆਂਡਿਆਂ ਚੋਂ ਬਾਹਰ ਆਉਂਦੇ ਨੇ, ਉਹਨਾਂ ਨੂੰ ਇਹ ਬਾਜ ਪਾਲਦਾ, ਕਿਵੇਂ ਵੱਡੇ ਕਰਦਾ, ਕਿਵੇਂ ਉਹਨਾਂ ਦਾ ਧਿਆਨ ਰੱਖਦਾ ਬੱਚਿਆਂ ਦਾ। ਇਹ ਪਰਮਾਤਮਾ ਨੇ ਜਾਨਵਰਾਂ ਨੂੰ ਵੀ ਸਮਝ ਦਿੱਤੀ ਆ। ਜਿੰਨੇ ਵੀ ਦੁਨੀਆ ਤੇ ਜਾਨਵਰ ਹੈਗੇ ਨੇ, ਜਿਨ੍ਹਾਂ ਨੇ ਵੀ ਜਨਮ ਲੈ ਲਿਆ, ਉਹਨਾਂ ਨੇ ਆਪਣੇ ਬੱਚਿਆਂ ਨੂੰ ਕਿਵੇਂ ਪਾਲਣਾ, ਇਹ ਪਰਮਾਤਮਾ ਨੇ ਸਮਝ ਦਿੱਤੀ ਆ। ਪਰਮਾਤਮਾ ਨੇ ਜਾਨਵਰਾਂ ਨੂੰ ਇੰਨੀ ਕੁ ਸੋਝੀ ਦਿੱਤੀ ਆ ਕਿ ਉਹ ਆਪਣੇ ਬੱਚੇ ਪਾਲਦੇ ਨੇ, ਇਸ ਤੋਂ ਅੱਗੇ ਕੁਛ ਨਹੀਂ ਕਰ ਸਕਦੇ। ਨਾ ਉਹ ਜਹਾਜ਼ ਬਣਾ ਸਕਦੇ ਨੇ, ਨਾ ਉਹ ਪਰਮਾਣੂ ਬੰਬ ਬਣਾ ਸਕਦੇ ਨੇ, ਪਰ ਨਹੀਂ, ਪਰ ਬੰਦੇ ਨੂੰ ਸਮਝ ਇੰਨੀ ਦੇ ਦਿੱਤੀ, ਇੰਨਾ ਸਮਝਦਾਰ ਬਣਾ ਦਿੱਤਾ ਕਿ ਤੂੰ ਜੋ ਮਰਜ਼ੀ ਕਰ। ਪਰ ਬੰਦੇ ਨੇ ਆਪਣੀ ਸਮਝਦਾਰੀ ਦੇ ਨਾਲ ਕਿੰਨਾ ਦੁਨੀਆ ਤੇ ਆ ਕੇ ਗੰਦ ਪਾਇਆ, ਉਹ ਕਿਸੇ ਤੋਂ ਲੁਕਿਆ ਨਹੀਂ। ਪਰਮਾਣੂ ਬੰਬ ਬਣਾਏ, ਇਨਸਾਨ ਇਨਸਾਨ ਦਾ ਦੁਸ਼ਮਣ ਬਣ ਗਿਆ, ਦੇਖ ਕੇ ਨਹੀਂ ਜਰਦਾ। ਉਹ ਕਿਉਂ ਇੰਨੇ ਪੈਸੇ ਵਾਲਾ, ਉਹਦੇ ਕੋਲੇ ਕਿਉਂ ਵੱਡਾ ਘਰ ਆ, ਮੇਰੇ ਕੋਲੇ ਕਿਉਂ ਹੈ ਨਹੀਂ। ਬਸ ਇਹੀ ਝਗੜਿਆਂ ਦੇ ਵਿੱਚ ਬੰਦਾ ਪੈ ਗਿਆ। ਅਮੀਰ ਬਣਨਾ, ਚੌਧਰਾਂ, ਇਤਿਹਾਸ ਤੋਂ ਹੀਣਾ, ਪਰਮਾਤਮਾ ਨੂੰ ਭੁੱਲ ਜਾਣਾ, ਜਿਹਨੇ ਜਨਮ ਦਿੱਤਾ, ਸੋਝੀ ਦਿੱਤੀ, ਅਕਲ ਦਿੱਤੀ, ਉਹਨੂੰ ਹੀ ਭੁੱਲ ਜਾਣਾ, ਕਿਉਂਕਿ ਪੈਸਾ ਹੀ ਇੰਨਾ ਆ ਗਿਆ, ਰੱਬ ਤੋਂ ਕੀ ਲੈਣਾ, ਸੱਚ ਤੋਂ ਦੂਰ ਹੋ ਗਿਆ। ਬੰਦੂਕਾਂ ਜਹਾਜ਼ ਬਣਾ ਲਏ ਕਿ ਦੂਜੇ ਬੰਦੇ ਨੂੰ ਮਾਰਨ ਦੇ ਲਈ, ਤਬਾਹੀ ਕਰਨ ਦੇ ਲਈ, ਗਰੀਬਾਂ ਦੀ ਤਬਾਹੀ ਕਰਨ ਲੱਗ ਗਿਆ, ਆਪਣੇ ਆਪ ਨੂੰ ਤਕੜਾ ਬਣਾਉਣ ਲੱਗ ਗਿਆ ਕਿ ਉਸ ਮੁਲਕ ਤੇ ਵੀ ਮੈਂ ਕਬਜ਼ਾ ਕਰ ਲਵਾਂ, ਉਸ ਘਰ ਦੇ ਉੱਤੇ ਵੀ ਕਬਜ਼ਾ ਕਰ ਲਵਾਂ। ਆਪਣੇ ਆਪ ਨੂੰ ਅਮੀਰ ਬਣਾਉਣ ਦੇ ਚੱਕਰ ਦੇ ਵਿੱਚ ਬੰਦਾ ਪੈ ਗਿਆ, ਕਿਉਂਕਿ ਪਰਮਾਤਮਾ ਨੇ ਸੋਝੀ ਜ਼ਿਆਦਾ ਦੇ ਦਿੱਤੀ। ਉਹਨੂੰ ਕਹਿਤਾ ਕਿ ਤੁਸੀਂ ਜੋ ਮਰਜ਼ੀ ਕਰ ਲਾ, ਬੰਦੇ ਨੂੰ ਇੰਨੀ ਸੋਝੀ ਦੇ ਦਿੱਤੀ। ਬੰਦੇ ਨੇ ਆਪਣੀ ਮੌਤ ਆਪ ਹੀ ਖਰੀਦ ਲਈ, ਆਪ ਹੀ ਦੁਖੀ ਹੋਈ ਜਾਂਦਾ, ਦੂਜਿਆਂ ਨੂੰ ਵੀ ਦੁਖੀ ਕਰੀ ਜਾਂਦਾ। ਇਹ ਅੱਜ ਦੀ ਬੰਦੇ ਦੀ ਸੋਚ ਆ। ਪਰਮਾਤਮਾ ਨੇ ਸੱਚ ਨਾਲ ਜੋੜਿਆ, ਪਰ ਸੱਚ ਨਾਲ ਨਹੀਂ ਬੰਦਾ ਜੁੜਿਆ ਤੇ ਝੂਠ ਨਾਲ ਜੁੜ ਕੇ ਸੌਖੇ ਪੈਸੇ ਬਣਾਉਣ ਦੇ ਚੱਕਰ 'ਚ ਪੈ ਗਿਆ। ਬੰਦੇ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੁਰੂ 'ਚ ਹੀ ਸਮਝਾ ਦਿੱਤਾ ਕਿ ਇੱਕੋ ਹੀ ਪਰਮਾਤਮਾ, ਇੱਕੋ ਓੰਕਾਰ, ਸਾਰੀਆਂ ਰਚਨਾ 'ਚ ਰਚਿਆ ਹੋਇਆ ਪਰਮਾਤਮਾ ਇੱਕੋ ਹੀ ਆ, ਉਹ ਇੱਕੋ ਓੰਕਾਰ ਆ, ਸਭ ਦੇ ਲਈ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੁਰੂ 'ਚ ਹੀ ਬੰਦੇ ਨੂੰ ਸਮਝਾਇਆ ਗਿਆ ਕਿ ਹਮੇਸ਼ਾ ਸੱਚ ਹੀ ਹੈ, ਸੱਚ ਹੀ ਰਹੂਗਾ, ਸੱਚ ਬਾਰੇ ਹੀ ਸਮਝਾਇਆ ਗਿਆ ਸ਼ੁਰੂ ਚੋਂ ਹੀ। ਅਗਰ ਮੂਲ ਮੰਤਰ ਦੇ ਉੱਤੇ ਹੀ ਬੰਦਾ ਗਿਆਨ ਲੈ ਲੈਂਦਾ, ਮੂਲ ਮੰਤਰ ਤੋਂ ਹੀ ਗਿਆਨ ਕਰ ਲੈਂਦਾ, ਤਾਂ ਸਾਰੀ ਜ਼ਿੰਦਗੀ ਬੰਦੇ ਦੀ ਸਵਰਗ ਬਣ ਜਾਣੀ ਸੀ, ਨਰਕ ਨਹੀਂ ਬਣਨੀ ਸੀ। ਪਰ ਅੱਜ ਆਪਣੇ ਆਪ ਹੀ ਬੰਦੇ ਨੇ ਆਪਣੀ ਜ਼ਿੰਦਗੀ ਨਰਕ ਬਣਾ ਲਈ ਆ। ਸ਼੍ਰੋਮਣੀ ਕਮੇਟੀ ਵਾਲੇ ਹਰ ਰੋਜ਼ ਪਾਠ ਸੁਣਦੇ ਨੇ, ਪਾਠ ਕਰਦੇ ਨੇ, ਉੱਥੇ ਨੀਵੀਂ ਪਾ ਕੇ ਬਹਿ ਕੇ ਤੁਸੀਂ ਦੇਖਦੇ ਹੋਵੋਗੇ TV ਦੀ ਸਕਰੀਨ ਤੇ ਕਿ ਬੜੇ ਧਿਆਨ ਦੇ ਨਾਲ ਸੁਣਦੇ ਨੇ, ਪਰ ਉਹਨਾਂ ਨੇ ਅਜੇ ਤੱਕ ਸੱਚ ਨਹੀਂ ਬਣਾਇਆ। ਸੱਚ ਦਾ ਹੀ ਗਲਾ ਘੁੱਟ ਦਿੱਤਾ, ਸੱਚ ਨੂੰ ਹੀ ਫਾਂਸੀ ਲਾ ਦਿੱਤੀ, ਸੱਚ ਨੂੰ ਹੀ ਸੂਲੀ ਚੜਾ ਦਿੱਤਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਦੇ ਅੰਦਰ ਪੌੜੀਆਂ ਨੇ, ਉਹ ਪੌੜੀਆਂ ਦੇ ਅੰਦਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਦਾ ਇਤਿਹਾਸ ਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਦਾ ਇਤਿਹਾਸ ਆ। ਉਹ ਪੌੜੀਆਂ ਨੂੰ ਸ਼੍ਰੋਮਣੀ ਕਮੇਟੀ ਨੇ ਜਿੰਦਾ ਲਾ ਰੱਖਿਆ, ਕਿਉਂਕਿ ਸੱਚ ਨੂੰ ਫਾਂਸੀ ਲਾ ਦਿੱਤਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਪਰ ਹਰ ਰੋਜ਼ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਨੇ, ਸੁਣਦੇ ਨੇ, ਪਰ ਅਮਲ ਨਹੀਂ ਕਰਦੇ, ਕਿਉਂਕਿ ਝੂਠ ਦੇ ਮਗਰ ਲੱਗੇ ਨੇ, ਜਰਨਲ ਅਡਵਾਇਰ ਦੇ ਲੋਗੋ ਮਗਰ ਲੱਗੇ ਨੇ, ਜਰਨਲ ਅਡਵਾਇਰ ਦਾ ਝੰਡਾ ਚੱਕ ਕੇ ਚੱਲਣ ਲੱਗੇ ਨੇ। ਜਰਨਲ ਅਡਵਾਇਰ ਦਾ ਝੰਡਾ ਗੁਰਦੁਆਰਿਆਂ 'ਚ ਚੜਾ ਲਿਆ। ਅਕਾਲ ਤਖਤ ਸਾਹਿਬ ਤੇ ਅੱਜ ਦੋ ਝੰਡੇ ਚੜੇ ਹੋਏ ਨੇ, ਉਹ ਝੰਡੇ ਨੇ, ਨਿਸ਼ਾਨ ਸਾਹਿਬ ਨਹੀਂ, ਕਿਉਂਕਿ ਜਰਨਲ ਅਡਵਾਇਰ ਦੇ ਬਣਾਏ ਹੋਏ ਝੰਡੇ ਨੇ, ਉਹਨਾਂ ਤੇ ਲੋਗੋ ਲਾਇਆ ਹੋਇਆ ਜਰਨਲ ਅਡਵਾਇਰ ਦਾ ਲੋਗੋ ਆ, ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਹਰ ਰੋਜ਼ ਅਨੰਦਪੁਰ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਏ ਜਾਂਦੇ ਨੇ। ਤੁਸੀਂ ਵੀ ਸੰਗਤੇ ਕਰ ਲਓ, TV ਦੀ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰਵਾ ਰਹੇ ਹਾਂ। ਤੁਸੀਂ ਫੋਟੋ 'ਚ ਦਰਸ਼ਨ ਕਰ ਸਕਦੇ ਹੋ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਸੀ, ਜੋ ਕਿ ਅੱਜ ਗੁਰਦੁਆਰਿਆਂ 'ਚ ਨਹੀਂ ਚੜਾਇਆ ਜਾਂਦਾ। ਅੱਜ ਝੂਠ ਚੱਕ ਕੇ ਚੱਲਿਆ ਜਾਂਦਾ, ਝੂਠ ਦੇ ਹਾਂਬੀ ਨੇ, ਬਸ ਝੂਠੇ ਝੂਠ ਮਗਰ ਹੀ ਲੱਗੇ ਹੋਏ ਨੇ, ਸੱਚ ਤੋਂ ਕਰੋੜਾਂ ਕੋਹਾਂ ਦੂਰ ਨੇ। ਇਹ ਅੱਜ ਦੇ ਹਾਲਾਤ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਆਂ ਦੇ ਨੇ ਪੂਰੀ ਦੁਨੀਆ ਤੇ, ਕਿਸੇ ਇੱਕ ਦੇ ਨਹੀਂ, ਪੂਰੀ ਦੁਨੀਆ ਤੇ, ਕਿਉਂਕਿ ਗੁਰੂਆਂ ਦੇ ਨਿਸ਼ਾਨ ਸਾਹਿਬ ਦਿੱਤੇ ਹੋਏ ਉਹ ਇਹਨਾਂ ਨੇ ਪਰੇ ਰੱਖ ਦਿੱਤੇ, ਗੁਰੂਆਂ ਦੇ ਖੰਡੇ ਇਹਨਾਂ ਨੇ ਪਰੇ ਰੱਖ ਦਿੱਤੇ। ਬਸ ਜਰਨਲ ਅਡਵਾਇਰ ਦੇ ਲੋਗੋ ਨੂੰ ਖੰਡੇ ਦਾ ਨਾਂ ਦੇ ਕੇ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦੇ ਨੇ।
ਜਨਰਲ ਅਡਵਾਇਰ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਨੇ। ਇਹ ਨੇ ਅੱਜ ਦੇ ਪਾਪੀ ਜੋ ਕਿ ਸੱਚ ਤੋਂ ਦੂਰ ਨੇ, ਝੂਠ ਦੇ ਹਾਂਭੀ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਵੀ ਕਰਦੇ ਨੇ, ਸੁਣਦੇ ਵੀ ਨੇ, ਪਰ ਸੱਚ ਦੇ ਮਗਰ ਨਹੀਂ ਲੱਗਦੇ, ਝੂਠ ਦੇ ਹਾਂਭੀ ਬਣ ਗਏ ਨੇ। ਸੱਚ ਨੂੰ ਫਾਂਸੀ ਦਿੰਦੀ ਆ ਇਹ ਦੁਨੀਆ, ਪਰ ਝੂਠ ਦੇ ਇਹ ਹਮੇਸ਼ਾ ਪਹਿਲਾਂ ਤੋਂ ਹਾਂਭੀ ਨੇ। ਪਰ ਇੱਕ ਚੀਜ਼ ਯਾਦ ਜ਼ਰੂਰ ਰੱਖੋ, ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਪੜ੍ਹਦੇ ਹੋ, ਕਿ ਸੱਚ ਪਹਿਲਾਂ ਵੀ ਸੀ ਦੁਨੀਆ ਤੋਂ, ਸੱਚ ਬਾਅਦ ਚ ਵੀ ਰਹੂਗਾ, ਹਮੇਸ਼ਾ ਦੁਨੀਆ ਤੇ ਸੱਚ ਹੀ ਰਹੂਗਾ। ਝੂਠ ਦਾ ਬੀਨਾਸ ਹੁੰਦਾ ਆ ਰਿਹਾ ਤੇ ਅੱਗੇ ਵੀ ਹੋਊਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।